ਬੜੇ ਅਸੀਂ ਘੁੰਮੇ ਆ, ਅਸੀਂ ਬੜੇ ਮੰਦਰਾਂ ਦੇ ਵਿੱਚ ਦਰਸ਼ਨ ਕਰਨ ਗਏ ਆ, ਅਸੀਂ ਬੜੀਆਂ ਥਾਵਾਂ ਤੇ ਦਰਸ਼ਨ ਕੀਤੇ ਆ। ਗੁਰੂ ਸਾਹਿਬ ਦੀ ਬੜੀ ਕਿਰਪਾ ਰਹੀ ਆ। ਤੇ ਜਿੱਦਾਂ ਹੁਣ ਮੈਂ ਮਾਰਸ਼ਲ ਆਰਟ ਗੱਤਕੇ ਦੇ ਨਾਲ ਸੰਬੰਧ ਰੱਖਦਾ ਆ, ਤੇ ਇਦਾਂ ਥੋੜੀ ਆ ਵੀ ਅਸੀਂ ਕਿਸੇ ਮੰਦਿਰ ਵਿੱਚ ਜਾ ਕੇ ਉੱਥੋਂ ਦੀ ਮਰਿਆਦਾ ਭੰਗ ਕਰਕੇ ਗੱਤਕਾ ਖੇਡਣਾ ਸ਼ੁਰੂ ਕਰ ਦਈਏ। ਯੋਗੇ ਦੀ ਸਿੱਖ ਧਰਮ ਦੇ ਵਿੱਚ ਕੋਈ ਥਾਂ ਨਹੀਂ ਹੈਗੀ।
ਯੋਗਾ ਸਿੱਖ ਸਮਾਜ ਦੇ ਵਿੱਚ ਕੋਈ ਇੱਕ ਪੰਜੀ ਦੀ ਜਗ੍ਹਾ ਨਹੀਂ ਹੈਗੀ ਯੋਗੇ ਦੀ। ਹੋਊਗਾ ਕਿਸੇ ਦਾ ਧਾਰਮਿਕ ਇਹ ਧਰਮ ਦੇ ਵਿੱਚ ਯੋਗੇ ਦੀ ਥਾਂ ਹੋਊਗੀ, ਪਰ ਸਾਨੂੰ ਇਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਆ। ਉਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਸ ਕੁੜੀ ਨੇ ਬੜੀ ਪਲੈਨਡ ਹੋ ਕੇ ਆਈ ਸੀਗੀ, ਬੜੇ ਤਰੀਕੇ ਨਾਲ ਆਈ ਸੀ ਤੇ ਉਹਨੇ ਆਪਣਾ ਜੋ ਕਰਨਾ ਸੀਗਾ ਉਹ ਯੋਗਾ ਕਰਕੇ ਉਹਨੇ ਦੇਖਿਆ ਵੀ ਇਹ ਜਗ੍ਹਾ ਹੁਣ ਇਸ ਟਾਈਮ ਖਾਲੀ ਆ, ਇੱਥੇ ਸੰਗਤ ਦਾ ਵੀ ਰਸ਼ ਹੈ ਨਹੀਂਗਾ, ਕਿਉਂਕਿ ਗਰਮੀ ਆ, ਕਿਸੇ ਵੇਲੇ ਸੰਗਤ ਘੱਟ ਵੀ ਹੋ ਜਾਂਦੀ ਆ, ਤੇ ਕੋਈ ਸੇਵਾਦਾਰ ਨਾ ਦੇਖਦੇ ਹੋਏ ਉਹਨੇ ਬੜੀ ਹੁਸ਼ਿਆਰੀ ਦੇ ਨਾਲ ਪੁੱਠੀ ਸਿੱਧੀ ਹੋ ਕੇ ਦੋ ਫੋਟੋਆਂ ਖਿਚਾਈਆਂ ਤੇ ਆਪਣੇ ਘਰ ਜਾ ਕੇ ਅਪਲੋਡ ਕਰ ਦਿੱਤੀਆਂ। ਤੇ ਸੰਗਤ 'ਚ ਇਸ ਗੱਲ ਦਾ ਬੜਾ ਭਾਰੀ ਰੋਸ ਆ, ਕਿਉਂਕਿ ਦਰਬਾਰ ਸਾਹਿਬ ਇੱਕ ਸ਼ਾਂਤੀ ਮਿਲਦੀ ਇਨਸਾਨ ਨੂੰ ਉੱਥੇ ਜਾ ਕੇ, ਹੰਕਾਰ ਦਾ ਕਿੱਲਾ ਲੈ ਕੇ ਨਹੀਂ ਬੰਦਾ ਜਾਂਦਾ ਵੀ ਹਾਂ ਵੀ ਹੁਣ ਵੀ ਆਪਣੀ ਗਲਤੀ ਨਹੀਂ ਮੰਨਦੀ, ਮੈਂ ਸਹੀ ਕੀਤਾ ਜੋ ਕੀਤਾ ਆ।
ਸੋਚਦੇ ਹੋ ਕਿ ਜਿਹੜੇ ਇਹੋ ਜਿਹੇ ਲੋਕ ਆ, ਇਹਨਾਂ ਨੂੰ ਇਦਾਂ ਦੇ ਸਮਾਗਮਾਂ ਤੋਂ ਸੀਖ ਲੈਣੀ ਚਾਹੀਦੀ?
ਮੈਂ ਤੇ ਸੋ ਹਿੰਦੂ ਧਰਮ ਦੇ ਵੀਰਾਂ ਨੂੰ ਵੀ ਇੱਕ ਅਪੀਲ ਕਰਦਾ ਆ ਕਿ ਜੇ ਤੁਸੀਂ ਵੀ ਇਸ ਮਾਮਲੇ ਵਿੱਚ ਸਾਡਾ ਸਾਥ ਦਿਓ। ਇਹ ਬਹੁਤ ਸ਼ਰਾਰਤੀ ਲੋਕ ਨੇ, ਇਹਨਾਂ ਨੇ ਸਿਰਫ ਇਹਨਾਂ ਦਾ ਕੰਮ ਆ ਜਿਵੇਂ ਅੱਗ ਲਾ ਕੇ ਕੁੱਤਾ ਰੂੜੀ ਦੇ, ਇਹ ਆਪਣੇ ਘਰ ਬਹਿ ਗਈ ਆ ਤੇ ਆਪਸੀ ਲੋਕਾਂ ਦੇ ਵਿੱਚ ਇਹ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੀ ਆ, ਹੋਰ ਕੁਝ ਨਹੀਂ ਇਹਦਾ ਮਕਸਦ ਹੈਗਾ।